ਗਾਇਸ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਗਾਇਸ, ਅੱਜ ਆਪਾਂ ਇੱਥੇ ਬੈਠੇ ਨਹਿਰ ਦੇ ਉੱਪਰ ਆਰਾਮ ਨਾਲ ਮੌਜ ਨਾਲ ਬੈਠੇ ਆ। ਦੇਖੋ, ਇੱਥੇ ਪੂਰੀ ਮੌਜ ਨਾਲ ਬੈਠੇ ਆ। ਯਾਰ, ਥੱਕ ਗਿਆ ਸੀਗਾ ਯਾਰ ਸਵੇਰ ਦਾ ਕੰਮ ਕਰ ਕਰਕੇ, ਇਸ ਕਰਕੇ ਹੁਣ ਮੈਂ ਕਿਹਾ ਚਲੋ ਬਹਿ ਜਾਈਏ ਦਸ ਮਿੰਟ। ਫਿਰ ਹੁਣ ਆਪਾਂ ਇਹ ਹੈ ਕਿ ਫਿਰ ਉਸ ਤੋਂ ਬਾਅਦ ਫਿਰ ਜਾਵਾਂਗੇ, ਕੰਮ ਕੁਮ ਕਰਾਂਗੇ ਹੋਰ। ਤੇ ਇਸ ਕਰਕੇ ਹੁਣ ਸਵੇਰ ਦਾ ਲੱਗਿਆ ਸੀ, ਸਵੇਰ ਦਾ ਲਾਈ ਜਾਂਦਾ ਲਾਈ ਜਾਂਦਾ ਰਾਈਡ, ਤੇ ਹੁਣ ਚੱਲ ਦਸ ਮਿੰਟ ਮਿਲਿਆ ਤੇ ਮੈਂ ਕਿਹਾ ਦਸ ਮਿੰਟ ਬਹਿ ਜਾਈਏ। ਬਾਕੀ ਵਾਤਾਵਰਨ ਤਾਂ ਬਾਹਰ ਦਾ ਠੀਕ ਆ, ਧੁੱਪ ਵੀ ਹੈਗੀ ਹੈ, ਧੁੱਪ ਬਹੁਤ ਤੇਜ਼ ਆ ਜੀ, ਬਹੁਤ ਧੁੱਪ ਆ। ਆਲੇ ਦੁਆਲੇ ਦੇਖੋ ਤੁਸੀਂ, ਓਏ ਹੋਏ ਹੋਏ, ਇੱਥੇ ਕੀ ਹੋ ਗਿਆ? ਆਹ ਦੇਖਿਓ ਜੀ, ਉਹ ਸਾਹਮਣੇ ਦੇਖਿਓ ਜੀ, ਉਹ ਉੱਥੇ ਉਹ ਪੇੜਾਂ ਦੇ ਪਿੱਛੇ ਉਧਰਲੇ ਪਾਸੇ ਪਤਾ ਨਹੀਂ ਕੀ ਹੋਇਆ, ਝੁੰਡ ਜਿਹਾ ਲੱਗੇ ਹੋਏ ਆ। ਬਾਕੀ ਇੱਧਰਲੇ ਪਾਸੇ ਆਹ ਦੇਖ ਲਓ ਮਾਹੌਲ ਕਿੱਦਾਂ ਦਾ ਵਾ। ਇੱਥੇ ਬੈਠਾ ਮੈਂ ਹੁਣ, ਤੁਸੀਂ ਦੇਖ ਸਕਦੇ ਹੋ ਮੈਂ ਕਿੱਥੇ ਕੁ ਬੈਠਾ ਹੋਊਂਗਾ। ਆਲੇ ਦੁਆਲੇ ਦੇਖ ਲਓ ਯਾਰ, ਛਾਂ ਆਹੀ ਪੇੜ ਦੀ ਮੈਨੂੰ ਲੱਭੀ ਸੀ ਮਾੜੀ ਜੀ, ਤੇ ਛਾਂ ਵੀ ਕਾਹਦੀ, ਇੱਥੇ ਵੀ ਦੇਖੋ ਮਾੜੀ ਮਾੜੀ ਆ ਸਟੂਲ ਧੁੱਪ ਆਈ ਹੋਈ ਆ। ਇੱਕ ਆ ਵਿਚਾਰਾ, ਹਾਂ ਵੀ ਪੁੱਤਰ, ਕੀ ਹੋਇਆ ਤੈਨੂੰ? ਹਾਂ, ਕੀ ਲੱਭ? ਉਹ ਚਲਾ ਗਿਆ। ਆਇਆ ਸੀ ਉਹ, ਕੁਝ ਖਾਣਾ ਸੀ। ਮੇਰੇ ਕੋਲ ਹੁਣ ਕੋਈ ਬਿਸਕੁਟ ਬਾਸਕਟ ਕੁਝ ਹੈ ਨਹੀਂਗਾ, ਨਹੀਂ ਮੈਂ ਉਹਨੂੰ ਖਵਾ ਦੇਣੇ ਸੀ। ਮੇਰੇ ਕੋਲ ਕੁਝ ਨਹੀਂ ਹੈਗਾ, ਕਿਉਂਕਿ ਗੱਲ ਇਹ ਮੈਂ ਆਪ ਸਵੇਰ ਦਾ ਹੀ ਰੋਟੀ ਖਾਈ ਆ। ਬੈਗ ਉੱਧਰ ਟੰਗਿਆ, ਦੇਖੋ ਬੋਤਲ ਬੋਤਲ ਬਸ ਇਹ ਇਦਾਂ ਹੀ ਆ, ਪਾਣੀ ਪੂਣੀ ਟੰਗਿਆ ਹੋਇਆ ਵਾ। ਕੁਝ ਖਾਣ ਨੂੰ ਤਾਂ ਹੈ ਨਹੀਂ, ਜੇ ਹੁੰਦਾ ਮੈਂ ਉਹਨੂੰ ਜ਼ਰੂਰ ਪਾ ਦਿੰਦਾ। ਆਏ ਭੁੱਖ ਲੱਗੀ ਹੋਈ ਆ, ਬਸ ਇਹ ਹੈ ਕਿ ਹੁਣ ਥੋੜ੍ਹਾ ਜਿਹਾ ਕੰਮ ਹੋਰ ਕਰ ਲਈਏ, ਫਿਰ ਘਰ ਜਾ ਕੇ ਰੋਟੀ ਰੋਟੀ ਖਾਊਂਗਾ। ਹੜ੍ਹ ਆਉਣ ਤੋਂ ਬਾਅਦ ਤੁਸੀਂ ਨਹਿਰ ਦਾ ਪਾਣੀ ਦੇਖ ਲਓ, ਹੁਣ ਹਜੇ ਵੀ ਇੱਦਾਂ ਹੀ ਹੈ ਨਹਿਰ ਦਾ ਪਾਣੀ, ਪਰ ਇਹ ਹੈ ਕਿ ਹੁਣ ਤਾਂ ਕਾਫੀ ਪਾਣੀ ਉਤਰ ਗਿਆ ਵਾ, ਦੱਸਦੇ ਸੀਗੇ। ਇੱਧਰਲੇ ਪਾਸੇ ਆਹ ਦੇਖ ਲੈ, ਆਏ ਹਾਏ ਕਿੰਨਾ ਗੰਦ ਪਿਆ ਹੋਇਆ ਉਰੇ, ਦੇਖ ਰਹੇ ਹੋ? ਤੇ ਇਹੋ ਜਿਹੇ 'ਚ ਆਹ ਗੇਟ ਗੂਟ ਵੀ ਬੰਦ ਆ, ਪਤਾ ਨਹੀਂ ਕਿੱਥੇ ਲੋਕ ਰਹਿੰਦੇ ਆ ਕਿ ਨਹੀਂ ਇੱਥੇ ਰਹਿੰਦੇ, ਰੱਬ ਜਾਣੇ। ਇਸ ਘਰੇ ਆ ਗਏ ਸੀਗਾ, ਘਰੇ ਆਓਗੇ ਰੋਟੀ ਰੂਟੀ ਖਾ ਕੇ ਰੋਟੀ ਰੂਟੀ ਖਾ ਕੇ ਵਿਹਲੇ ਹੋ ਗਏ ਆ। ਤੇ ਇੱਧਰ ਦੇਖੋ ਦੁਬਾਰਾ ਮੀਂਹ ਸ਼ੁਰੂ ਹੋ ਗਿਆ ਯਾਰ, ਮੀਂਹ ਨੇ ਤਾਂ ਬੜਾ ਪਰੇਸ਼ਾਨ ਕੀਤਾ। ਪਤਾ ਕਿੰਨੀ ਦਿੱਕਤਾਂ ਆ ਰਹੀਆਂ ਮੀਂਹ ਦੇ ਕਰਕੇ। ਮੀਂਹ ਦੇਖੋ ਦੁਬਾਰਾ ਸ਼ੁਰੂ ਹੋ ਗਿਆ, ਆ ਬੁਰਾ ਹਾਲ ਆ। ਦੇਖੋ ਇੱਧਰ, ਆਹ ਲਓ ਇੱਧਰ ਆ ਮੀਂਹ ਕਰਕੇ ਪਤਾ ਕੀ ਸਾਡੇ ਤਾਂ ਜੀ ਬਹੁਤ ਔਖਾ ਹੋਇਆ ਪਿਆ। ਮੈਂ ਤਾਂ ਇਹ ਕਹਿੰਦਾ ਕਿ ਸਾਡੇ ਮੀਂਹ ਪਵੇ ਹੀ ਨਾ ਕਿਤੇ, ਬਿਲਕੁਲ ਹੀ ਨਾ ਪਵੇ। ਰੁਕੋ, ਤੁਹਾਨੂੰ ਦਿਖਾਨਾ ਕੀ ਔਖਾ ਹੋਇਆ ਪਿਆ, ਮੈਂ ਕਿਉਂ ਕਹਿ ਰਿਹਾ ਇੱਦਾਂ। ਠੀਕ ਹੈ ਜੀ, ਤੁਹਾਨੂੰ ਦਿਖਾਨਾ, ਇੱਕ ਮਿੰਟ ਰੁਕ ਜਾ। ਫਲੈਸ਼ ਔਨ ਕਰਾਂ, ਲਾਈਟ ਔਨ ਕਰਦਾ, ਲਾਈਟ ਔਨ ਕਰਤੀ। ਆਹ ਦੇਖੋ ਜੀ, ਆਹ ਕੰਧ ਦੇਖ ਰਹੇ ਹੋ? ਆਹ ਕੰਧ ਉੱਪਰ ਤੱਕ ਆ ਟੁੱਟੀ ਪਈ ਆ। ਆਹ ਦੇਖੋ ਇੱਧਰ ਵੀ ਆ ਦਰਾਰ ਆ, ਕੀ ਇਹ ਰੱਬ ਜਾਣੇ ਕੀ ਹੈ। ਆਹ ਦੇਖੋ ਦਰਾਰ ਆਈ ਹੋਈ ਆ, ਠੀਕ ਆ, ਸਲਾਬ ਪੂਰੀ ਚੜੀ ਹੋਈ ਆ। ਉਹ ਕੰਧ ਦੇ ਕੋਲ ਨਾ ਇੱਥੋਂ ਦੇਖੋ ਮਾੜੀ ਐਂ ਲੱਗਦਾ ਜਿਵੇਂ ਖਿਸਕੀ ਹੋਈ ਆ ਇਹ ਇੱਥੇ ਇੱਕ। ਆਹ ਦੇਖੋ, ਦੇਖ ਰਹੇ ਹੋ?
ਮੀਂਹ ਨਾਲ ਬਹੁਤ ਬੁਰਾ ਹਾਲ ਹੈ। ਦੂਜਾ ਆਹ ਦੇਖੋ, ਆਹ ਸਲਾਬ ਆ, ਦੇਖੋ ਆਹ ਸਲਾਬ ਆ ਜਾਂਦੀ ਹੈ, ਆਹ ਸਲਾਬ ਨਾਲ ਸਾਰਾ ਚੋਣ ਲੱਗ ਜਾਂਦਾ। ਇੱਧਰ ਦੇਖੋ, ਆਹ ਦੇਖੋ, ਦੇਖ ਰਹੇ ਹੋ ਇਹ ਚੀਜ਼ਾਂ? ਅਸੀਂ ਤਾਂ ਮੀਂਹ ਤੋਂ ਡਰਦੇ ਹਾਂ ਕਿ ਭਾਈ ਮੀਂਹ ਆਵੇ ਨਾ। ਆਹ ਦੇਖੋ, ਛੱਤਾਂ ਦਾ ਹਾਲ ਦੇਖ ਲਓ ਤੁਸੀਂ, ਕਿਹੋ ਜਿਹੀ ਹੋਈ ਪਈ ਛੱਤ। ਇੱਥੋਂ ਨਾ ਤੁਸੀਂ ਦੇਖ ਰਹੇ ਹੋ ਕਿ ਉੱਪਰ ਨੀਚੇ ਹੋਣੀ ਹੈ ਛੱਤ ਇਹ, ਕਿ ਕੋਈ ਪਤਾ ਨਹੀਂ, ਰੱਬ ਨਾ ਕਰੇ ਵਾਹਿਗੁਰੂ, ਕਿ ਇੱਦਾਂ ਦਾ ਕੁਛ ਹੋ ਜੇ, ਕਿ ਹੋਰ ਜਿਹੜਾ ਭਾਣਾ ਵਰਤ ਜੇ। ਦੂਜੇ ਕਮਰੇ 'ਚ ਵੀ ਤੁਹਾਨੂੰ ਦਿਖਾ ਦਿੰਦਾ, ਤੁਸੀਂ ਕਹੋਗੇ ਦੂਜੇ ਕਮਰੇ 'ਚ ਵੀ ਬਹੁਤ ਬੁਰਾ ਹਾਲ ਆ। ਮੈਂ ਤਾਂ ਭਾਈ ਮੀਂਹ ਤੋਂ ਡਰਦਾ ਹੀ ਬੜਾ, ਪਤਾ ਨਹੀਂ ਕੀ ਗੱਲ ਆ। ਆਹ ਦੇਖੋ, ਆਹ ਦੇਖੋ, ਆਹ ਦੇਖ ਰਹੇ, ਆਹ ਦੇਖੋ, ਸਾਰੀ ਛੱਤ ਦਾ ਹਾਲ ਦੇਖ ਰਹੇ ਇੱਧਰ, ਉਹ ਦੇਖੋ, ਠੀਕ ਹੈ। ਆਹ ਦੇਖੋ, ਉਸ ਤੋਂ ਬਾਅਦ ਇਹ ਪਾਣੀ ਨਾ ਆਹ ਸਾਰਾ ਰਸ ਕੇ ਆ ਇੱਥੇ ਆ ਬੋਰਡ ਦੇ ਵਿੱਚ ਆਉਂਦਾ, ਤੇ ਹੁਣ ਜਿਹੜੀ ਚੀਜ਼ਾਂ ਲੱਗੀਆਂ ਉਹ ਤਾਂ ਖਰਾਬ ਹੋ ਜਾਣੀਆਂ ਨੇ। ਆਹ ਦੇਖੋ, ਦੇਖ ਰਹੇ, ਤੇ ਉੱਪਰੋਂ ਉਹ ਦੇਖੋ, ਇੱਧਰੋਂ ਵੀ ਉਹ ਛੱਤ ਦਾ ਜਿਵੇਂ ਖਿਸਕਿਆ ਜਿਹਾ ਹੋਇਆ, ਐਂ ਲੱਗ ਰਿਹਾ ਜਿਵੇਂ ਆਹ ਚੀਜ਼। ਇਸ ਲਈ ਸਾਨੂੰ ਤਾਂ ਬਹੁਤ ਡਰ ਲੱਗਦਾ ਭਾਈ ਮੀਂਹ ਆਵੇ ਨਾ, ਬਹੁਤ ਔਖਾ ਬਈ ਸਾਡੇ ਦਾ। ਇੱਧਰ ਆ ਦੇਖੋ, ਆਹ ਸਾਰੇ ਆਹ ਜਿਹੜੀ ਕੰਧ ਆ ਨਾ, ਇਹ ਹੁਣ ਤਾਂ ਚਲੋ ਸੁੱਕ ਗਏ, ਧੁੱਪਾਂ ਧੁੱਪਾਂ ਲੱਗੀਆਂ ਸੀ। ਆਹ ਦੇਖੋ, ਸਾਰੀ ਨੂੰ ਸਲਾਬ ਆਈ ਹੋਈ ਹੈ ਸਾਰੀ, ਸਾਰੇ ਕਿਤੇ ਇੱਦਾਂ ਹੀ ਆ ਤੇ ਬਹੁਤ ਬੁਰਾ ਹਾਲ ਹੋ ਜਾਂਦਾ। ਅਸੀਂ ਤਾਂ ਇਸ ਕਰਕੇ ਕਹਿੰਦੇ ਕਿ ਭਾਈ ਮੀਂਹ ਆਵੇ ਨਾ। ਹੁਣ ਮੀਂਹ ਪੈ ਤਾਂ ਰਿਹਾ, ਪਰ ਹਜੇ ਤੱਕ ਰੁਕਿਆ ਨਹੀਂ ਗਾ, ਚੱਲੀ ਜਾਂਦਾ ਹਜੇ ਵੀ। ਦੇਖ ਲਓ, ਹਜੇ ਵੀ ਬੰਦ ਨਹੀਂ ਹੋ ਰਿਹਾ, ਸਾਰਾ ਪੈ ਹੀ ਰਿਹਾ ਵਾ ਮੀਂਹ। ਗਾਇਜ਼, ਮੇਰੀ ਫਰਮਾਇਸ਼ ਦੇ ਉੱਪਰ ਚੌਲ ਬਣਦੇ ਪਏ ਆ ਆਲੂ ਵਾਲੇ। ਆਏ ਹਾਏ, ਮੈਂ ਤਾਂ ਮਜ਼ਾਕ 'ਚ ਉੱਦਾਂ ਹੀ ਕਿਹਾ ਸੀਗਾ ਸੀਰੀਅਸ ਕਿ ਭਾਈ ਮੈਂ ਦਾਲ ਨਹੀਂ ਖਾਣੀ ਹੈਗੀ। ਆਹ ਦੇਖ ਲਓ ਜੀ, ਆਲੂ ਵਾਲੇ ਚੌਲ ਬਣ ਰਹੇ ਮੇਰੀ ਫਰਮਾਇਸ਼ ਦੇ ਉੱਪਰ।
क्या करें, आपके नखरे इतने हैं।
ਹੈਂ?
आप लोग के नखरे इतने हैं, ये नहीं खाना, वो नहीं खाना।
ਕਾਹਦੇ ਨਖਰੇ ਆ? ਇਹ ਨਹੀਂ ਖਾਣਾ, ਉਹ ਨਹੀਂ ਖਾਣਾ।
हाँ,
ਦੇਖ ਲਓ ਜੀ, ਮੇਰੀ ਫਰਮਾਇਸ਼ਾਂ ਪੂਰੀਆਂ ਕਰਦੀ ਹੈ ਇਹ ਤਾਂ। ਇੱਕ ਗੱਲ ਤਾਂ ਵਧੀਆ, ਵਿਚਾਰੀ ਚੰਗੀ
मैंने तो जो मिलता मैं वो खा लेती।
ਹੈਂ।
मैंने तो ਜੋ ਮਿਲਦਾ ਮੈਂ ਉਹ ਖਾ ਲੈਂਦੀ ਹਾਂ, ਮੈਨੂੰ ਇਹ ਨਹੀਂ ਹੁੰਦਾ।
ਇਹ ਆਲੂ ਇੰਨੇ ਵੱਡੇ ਵੱਡੇ ਕਿਉਂ ਕੱਟੇ ਆ?
फिर कहते आलू दिखते नहीं है।
ਇਹ ਦੇਖਿਆ, ਗੁੱਸੇ 'ਚ ਬਣਾ ਰਹੀ ਹੈ, ਪਰ ਬਣਾ ਰਹੀ ਹੈ, ਬਣਾ ਰਹੀ ਹੈ, ਪਰ ਇੱਦਾਂ ਨਹੀਂ ਹੈਗੀ, ਬਣਾ ਰਹੀ ਹੈ। ਦੇਖੋ, ਵਿਚਾਰੀ ਐਂ ਤਾਂ ਬਹੁਤ ਚੰਗੀ ਹੈ, ਬਹੁਤ ਭੋਲੀ ਹੈ।
तो आप
ਹੈ ਨਾ? ਇਹ ਚੌਲਾਂ ਦੇ ਨਾਲ ਫਿਰ ਚਾਹ ਵੀ ਮਿਲੂਗੀ।
ਚਾਹ ਚੂਹ ਨਹੀਂ ਬਣਾਉਂਗੀ ਮੈਂ। ਹਾਂ, ਚੌਲ ਬਣਾਤੇ, ਹੁਣ ਚਾਹ ਵੀ ਬਣਾਵਾਂ?
ਦੇਖਿਆ, ਦੇਖਿਆ।
मैंने उंगली पकड़ा पकड़ा ही, तुम तो बाजू ही पकड़ने में आ गए हो। हाँ,
ਨਹੀਂ, ਇਹ ਮੇਰੇ ਚੌਲਾਂ ਦੇ ਟਮਾਟਰ ਬੜੇ ਥੋੜ੍ਹੇ ਪਾਏ ਨੇ।
टमाटर है कि नहीं?
ਨਹੀਂ, ਮੈਂ ਕਿ ਆਲੂ ਵਾਲੇ ਚੌਲ ਨਾ ਮਤਲਬ ਕਿ ਚਾਹ ਨਾਲ ਸਵਾਦ ਲੱਗਦੇ ਆ, ਮੈਂ ਤੇ ਤਾਂ ਤੈਨੂੰ।
ਮੈਂ ਚਾਹ ਚੂਹ ਨਹੀਂ ਬਣਾਉਂਗੀ ਹੁਣ, ਇੱਧਰ ਹੋ ਜਾ। ਚੌਲ ਬਣਾਤੇ ਹੋਈ ਬਹੁਤ ਵੱਡੀ ਗੱਲ ਆ। ਚਾਹ ਚਾਹ ਦੇ ਨਾਲ, ਚੌਲ ਦੇ ਨਾਲ ਚਾਹ ਕੌਣ ਪੀਂਦਾ? ਸਾਰਾ
ਨਹੀਂ, ਮੈਂ ਤਾਂ ਤੈਨੂੰ ਵੈਸੇ ਗੱਲ ਕਰ ਰਿਹਾ।
ਨਹੀਂ, ਮੈਂ ਨਹੀਂ ਬਣਾਉਂਗੀ ਹੁਣ।
ਇਹ ਤਾਂ ਯਾਰ ਪੂਰੀ ਖਿਜੀ ਪਈ ਹੈ ਗਾਇਜ਼ ਯਾਰ।
ਹਾਂ, ਸੱਚੀ ਇੱਕ ਗੱਲ ਕਰਿਆ ਕਰੋ। ਹਾਂ।
ਥੋੜੇ ਸਪਾਈਸੀ ਜਿਹੇ ਬਣਾ ਦੀ।
ਮੈਂ ਕਰਾਰੀ ਇੰਨੀ ਕਰੂੰ, ਖਾਏ ਖਾਏ ਵੀ ਜਾਣਾ।
ਨਹੀਂ, ਇੰਨੇ ਵੀ ਨਾ ਕਰੀਂ, ਫਿਰ ਹੋਰ ਫਿਰ ਬਚ ਜਾਣੇ, ਫਿਰ ਕੀ ਫਾਇਦਾ, ਉਹ ਜੂਠੇ ਸਿੱਟਣੇ ਪੈਣੇ ਫਿਰ।
ਤੇ ਫਿਰ ਚੁੱਪ ਕਰਦੇ ਉੱਥੇ, ਦਖਲ ਅੰਦਾਜ਼ੀ ਨਾ ਕਰੋ ਮੇਰੇ ਕੰਮ ਤੇ।
ਹੈਂ?
ਹਾਂ, ਮੈਂ ਜਿੱਦਾਂ ਮਰਜ਼ੀ ਬਣਾਵਾਂ।
ਵਾਹ, ਦੇਖਿਓ ਤੜਕੇ ਲੱਗ ਰਹੇ ਨੇ ਪੂਰੇ ਅੱਜ ਮੇਰੇ ਘਰ। ਮੈਂ ਤਾਂ ਯਾਰ ਨਾ, ਮੈਂ ਕਦੀ ਕਦੀ ਸੋਚਦਾ ਕਿ ਇਹਨੂੰ ਨਾ ਆਪਾਂ ਇੱਕ ਆਪਾਂ ਰੇਹੜੀ ਲਾ ਲਈਏ ਇੱਕ, ਕਿ ਇਹ ਮੁੜ ਕੇ ਰੋਟੀ ਸਬਜ਼ੀ ਵਧੀਆ ਬਣਾਉਂਦੇ। ਕਿ ਤੁਸੀਂ ਦੱਸਿਓ ਕਮੈਂਟ ਕਰਕੇ, ਰੇਹੜੀ ਰੂੜੀ ਲਾ ਲਈਏ ਅਸੀਂ, ਤੁਸੀਂ ਖਾਣ ਆਇਆ ਕਰੋਗੇ ਫਿਰ?
ਹਾਂ।
ਨਹੀਂ, ਤੂੰ ਚਿੱਟਾ ਨੂਣ ਕਿਉਂ ਨਹੀਂ ਪਾਇਆ?
ਪਿੱਛੋਂ ਚਿੱਟਾ ਨੂਣ ਵੀ ਪਾਤਾ।
ਫਿਰ ਕਾਲਾ ਕਿਉਂ ਪਾਇਆ?
ਟੇਸਟ ਲਈ।
ਟੇਸਟ ਲਈ। ਆ ਦੇਖਿਆ, ਮੇਰੇ ਟੇਸਟ ਦਾ ਕਿੰਨਾ ਖਿਆਲ ਰੱਖਦੀ ਹੈ।
ਹਾਂ।
ਚਲੋ ਵਧੀਆ ਭਾਈ।
ਵਧੀਆ।
ਵਧੀਆ। ਪਰ ਆਲੂ ਨਾ ਪੂਰੇ ਮਤਲਬ ਕਿ ਭੁੰਨ ਦੀ ਚੰਗੀ ਤਰ੍ਹਾਂ।
ਤੁਸੀਂ ਜਾਓ ਇੱਧਰ ਆਓ, ਦਿਮਾਗ ਨਾ ਖਰਾਬ
ਹਾਏ, ਦੇਖਿਆ, ਦੇਖ ਪੂਰੀ ਖਿੱਚਦੀ ਹੈ ਪੂਰੀ ਇਹ ਚੌਲ ਬਣਾਉਣ ਲੱਗੇ।
ਮੈਂ ਬਣਾ ਰਹੀ ਨਾ ਆਪਣੇ ਹਿਸਾਬ ਸੇ।
ਸਵੇਰੇ ਫਿਰ ਆਲੂ ਵਾਲੀ ਰੋਟੀਆਂ?
ਆਲੂ ਨਹੀਂ ਹੈ।
ਆਲੂ ਹੀ ਮੰਗਾਤੇ ਕਿਉਂ?
ਸੱਚੀ ਨਹੀਂ ਹੈ, ਝੂਠ ਨਹੀਂ ਬੋਲ ਰਹੀ ਮੈਂ।
ਮੈਂ ਉਹ ਜਾ ਕੇ ਉਹ ਮੈਂ ਗੰਜੇ ਤੋਂ ਫੜ ਲੈਣਾ।
ਆਲੂ ਹੈ ਨਹੀਂ।
ਚਲੋ ਫਿਰ ਤੇ ਠੀਕ ਆ। ਕੀ ਕਹੇ ਵੀ ਯਾਰੀ ਬਹੁਤ ਚੰਗੀ ਹੈ ਹੁਣ, ਪਰ ਇਹ ਕਿ ਚਲ ਜੇ ਚਾਹ ਨਾਲ ਬਣਾ ਦਿੰਦੀ ਤੇ ਚਲੋ, ਬਾਕੀ ਦੇਖਦੇ ਆ, ਰੱਬ ਰੱਖ।
ਡੈਡੀ ਨੂੰ ਕਹੋ, ਡੈਡੀ ਚਾਹ ਹੁਣੇ ਬਣਵਾ।
ਹੈਂ?
ਡੈਡੀ ਨੂੰ ਕਹੋ। ਡੈਡੀ ਕਹਿੰਦੇ ਚਾਹ ਵੀ ਬਣਾ ਦਿਓ। ਕਹਿੰਦੇ ਚਾਹ ਵੀ ਬਣਾ ਦਿਓ ਚਾਹ। ਕਹਿੰਦੇ ਚੌਲ ਬਣਾਏ, ਚੌਲ ਬਣਾਏ, ਚਾਹ।
ਮੇਰੀ ਸ਼ਿਕਾਇਤ ਲਾ ਰਹੀ ਹੈ। ਨਹੀਂ, ਰਹਿਣ ਦੇ ਚੀਜ਼ਾ, ਰਹਿਣ ਦੇ।
ਚੌਲ ਬਣਾਉਂਦੇ ਨੇ, ਚੁੱਪਚਾਪ ਖਾ ਲਿਓ।
ਨਹੀਂ, ਤੂੰ ਇੰਨੇ ਗੁੱਸੇ 'ਚ ਕਿਉਂ ਆ? ਤੂੰ ਚੌਲ ਬਣਾ ਰਹੀ ਹੈ ਤੂੰ ਤੇ ਚਲ ਠੀਕ ਹੈ ਗੱਲ, ਪਰ ਗੁੱਸੇ 'ਚ ਕਿਉਂ ਰਹਿੰਦੀ ਹੈ?
ਮੈਂ ਨਹੀਂ ਬਣਾਉਂਦੀ।
ਹੈਂ? ਚਲੋ ਗਾਇਜ਼, ਠੀਕ ਆ, ਬਾਏ ਬਾਏ, ਟੇਕ ਕੇਅਰ। ਤੇ ਕੱਲ ਸੰਡੇ ਹੈ, ਸ਼ਾਇਦ ਕੱਲ ਅਸੀਂ ਜਾਈਏ ਕਿਤੇ, ਫਿਰ ਤੁਹਾਨੂੰ ਦੱਸਾਂਗੇ। ਵਲੌਗ ਦੇ ਵੀ ਦੇਖ ਬਣੇ ਤੇ ਦੇਖ ਲਿਓ।